ਰਾਮਦਾਸ ਪਾਤਸ਼ਾਹ ਨੂੰ ਗੁਰਤਾ ਗੱਦੀ ਤੇ ਸੁਭਾਏਮਾਨ ਕਰ ਦਿੱਤਾ। ਉਹਨਾਂ ਨੇ ਆਣ ਕੇ ਇੱਥੇ ਦੋ ਚੀਜ਼ਾਂ ਆਪਾਂ ਨੂੰ ਦਿੱਤੀਆਂ, ਜਿਹਦਾ ਮੈਂ ਪਹਿਲਾਂ ਜ਼ਿਕਰ ਕੀਤਾ, ਇੱਕ ਹਰਮੰਦਰ ਤੇ ਦੂਜਾ ਸਰੋਵਰ। ਅੱਜ ਕੱਲ੍ਹ ਜਿਹੜੇ ਮਸੰਦ ਨੇ ਨਾ, ਉਹ ਸਰੋਵਰ ਦੀ ਉਲਟ ਬੋਲਣ ਲੱਗ ਪਏ ਨੇ। ਹੌਲੀ ਹੌਲੀ, ਪਹਿਲਾਂ ਚੀਜ਼ ਚੰਗੀ ਹੁੰਦੀ, ਜਿਵੇਂ ਆਪਾਂ ਵੇਖਦੇ ਹਾਂ ਵੀ ਹਵਾ ਜਿਹੜੀ ਦਿੱਲੀ ਦੀ ਕਹਿੰਦੇ ਬੜੀ ਭੈੜੀ ਹੋ ਗਈ, ਪਰ ਪਹਿਲਾਂ ਭੈੜੀ ਨਹੀਂ ਸੀ। ਇਸੇ ਤਰ੍ਹਾਂ ਗੁਰੂ ਪਾਤਸ਼ਾਹ ਨੇ ਪਹਿਲਾਂ ਮਸੰਦ ਬਣਾਏ। ਮਸੰਦ ਦਾ ਭਾਵ ਹੁੰਦਾ ਗਜ਼ਟਿਡ ਅਫੀਸਰ, ਗੁਰਮਤਿ ਦੇ ਗਜ਼ਟਿਡ ਅਫੀਸਰ, ਜਿਹੜੇ ਥਾਂ ਥਾਂ ਤੇ ਗੁਰਮਤਿ ਦਾ ਪ੍ਰਚਾਰ ਕਰਦੇ ਤੇ ਗੁਰੂ ਕੇ ਸਿੱਖ ਉਹਨਾਂ ਨੂੰ ਕਾਰ ਭੇਟਾ ਦਿੰਦੇ ਔਰ ਉਹ ਸਤਿਕਾਰੇ ਜਾਂਦੇ। ਲੇਕਿਨ ਇੱਕ ਸਮਾਂ ਆਇਆ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਉਹਨਾਂ ਮਸੰਦਾਂ ਨੂੰ, ਜਾ ਕੇ ਅਨੰਦਪੁਰ ਸਾਹਿਬ ਵੇਖੋ, ਮਿੱਟੀ ਦਾ ਤੇਲ ਪਾ ਕੇ ਸਾੜਿਆ। ਇੱਕ ਪਾਸੇ ਸਤਿਕਾਰ, ਇੱਕ ਪਾਸੇ ਮਿੱਟੀ ਦਾ ਤੇਲ ਪਾ ਕੇ ਸਾੜਿਆ। ਗੁਰੂ ਗੋਬਿੰਦ ਸਿੰਘ ਨੇ ਕਿਸੇ ਮੁਸਲਮਾਨ ਨੂੰ ਨਹੀਂ ਸਾੜਿਆ, ਕਿਸੇ ਹਿੰਦੂ ਨੂੰ ਨਹੀਂ ਸਾੜਿਆ, ਉਹਨਾਂ ਸਿੱਖਾਂ ਨੂੰ ਸਾੜਿਆ ਜਿਹੜੇ ਗੁਰਮਤਿ ਸਿਧਾਂਤ ਦੇ ਉਲਟ ਹੋ ਗਏ। ਇਹ ਲਫ਼ਜ਼ ਮੈਨੂੰ ਕੌੜੇ ਤਾਂ ਕਹਿਣੇ ਪਏ। ਅੱਜ ਸਾਡਾ ਬਾਣਾ ਪਾ ਕੇ ਇਹੋ ਜਿਹੇ ਨਿੰਦਕ ਲੋਕ ਨੇ ਜਿਹੜੇ ਕਹਿੰਦੇ ਉੱਥੇ ਜਾਣ ਦਾ ਕੀ ਫਾਇਦਾ, ਉੱਥੇ ਇਸ਼ਨਾਨ ਕਰਨ ਦਾ ਕੀ ਫਾਇਦਾ ਹੈ। ਉਹਨਾਂ ਅਕਲ ਦੇ ਅੰਨ੍ਹਿਆਂ ਨੂੰ ਪੁੱਛੋ, ਦੁਨੀਆ ਦੇ ਵਿੱਚ ਕੇਵਲ ਤੇ ਕੇਵਲ ਗੁਰੂ ਅਰਜਨ ਦੇਵ, ਜਿਨ੍ਹਾਂ ਨੂੰ ਆਪਾਂ ਰੱਬ ਦਾ ਅਵਤਾਰ ਕਹਿੰਦੇ ਆ। ਈਸਾ ਜੀ ਖੁਦਾ ਦੇ ਬੇਟੇ, ਮੁਹੰਮਦ ਸਾਹਿਬ ਖੁਦਾ ਦਾ ਪੈਗੰਬਰ, ਰਾਮਚੰਦਰ ਜੀ ਵਿਸ਼ਨੂੰ ਦੇ ਅਵਤਾਰ, ਲੇਕਿਨ ਗੁਰੂ ਅਰਜਨ ਦੇਵ ਹੈ ਗੁਰੂ ਅਰਜਨ ਪ੍ਰਤੱਖ ਹਰ। ਇਹ ਨਹੀਂ ਆਖਿਆ ਵੀ ਗੁਰੂ ਅਰਜਨ ਦੇਵ ਰੱਬ ਵਰਗੇ ਨੇ, ਗੁਰੂ ਅਰਜਨ ਦੇਵ ਰੱਬ ਨੇ। ਤੇ ਉਸ ਗੁਰੂ ਅਰਜਨ ਦੇਵ ਨੇ ਸਾਨੂੰ ਫਰਮਾਇਆ, ਸਿੱਖਾ, ਰਾਮਦਾਸ ਸਰੋਵਰ ਨਹਾਤੇ, ਸਭ ਲਾਥੇ ਪਾਪ ਕਮਾਤੇ। ਉਹ ਤੁਸੀਂ ਗੁਰੂ ਅਰਜਨ ਦੇਵ ਦਾ ਵਿਸ਼ਵਾਸ ਵੀ ਨਹੀਂ ਕਰਦੇ। ਰਾਮਦਾਸ ਸਰੋਵਰ ਨੀਕਾ ਜੋ ਨਹਾਵੇ, ਇਹ ਨਹੀਂ ਆਖੇ ਵੀ ਇੱਥੇ ਹਿੰਦੂ ਨਹਾਵੇ, ਸਿੱਖ ਨਹਾਵੇ, ਬੀਬੀ ਨਹਾਵੇ, ਭਰਾ ਨਹਾਵੇ, ਨਾ, ਕਹਿੰਦੇ ਜੋ ਵੀ ਨਹਾਏਗਾ। ਉਹਨਾਂ ਅਕਲ ਦੇ ਅੰਨ੍ਹਿਆਂ ਨੂੰ ਪੁੱਛੋ ਵੀ ਜਿਹੜੇ ਕਾਂ ਸੀ, ਉਹਨਾਂ ਨੇ ਕਛਹਿਰਾ ਪਾਇਆ ਸੀ, ਉਹਨਾਂ ਕਿਰਪਾਨ ਪਾਈ ਸੀ? ਜੇ ਗੁਰੂ ਰਾਮਦਾਸ ਦੇ ਸਰੋਵਰ ਦੇ ਵਿੱਚ ਕਾਂ ਇਸ਼ਨਾਨ ਕਰਕੇ ਹੰਸ ਬਣ ਸਕਦੇ ਨੇ, ਤੇ ਗੁਰੂ ਰਾਮਦਾਸ ਦਾ ਇਹ ਪਾਵਨ ਸਰੋਵਰ ਕੀ ਨਹੀਂ ਕਰ ਸਕਦਾ? ਇਹ ਉਹ ਸਰੋਵਰ ਹੈ ਜਿਹਦੇ ਬਾਰੇ ਅਸੀਂ ਪੜ੍ਹਦੇ ਹਾਂ, ਰਾਮਦਾਸ ਸਰੋਵਰ ਨੀਕਾ ਜੋ ਨਹਾਵੈ ਸੋ ਕੁਲ ਤਰਾਵੇ। ਕੁਲ ਦਾ ਭਾਵ ਟੋਟਲ, ਆਲ। ਜੋ ਨਹਾਵੈ ਸੋ ਕੁਲ ਤਰਾਵੈ, ਉਧਾਰ ਹੋਆ ਹੈ ਜੀ ਕਾ। ਜਿਹੜਾ ਵੀ ਨਹਾਵੇਗਾ ਉਹਦੀ ਕੁਲ ਤਰ ਜੇਗੀ। ਭਾਈ ਪੂਰਨ ਸਿੰਘ ਸਾਡੀ ਕੌਮ ਦੇ ਇੱਕ ਵਿਦਵਾਨ ਹੋਏ ਨੇ, ਭਾਈ ਵੀਰ ਸਿੰਘ ਦੇ ਮਿੱਤਰ।
ਇਹ ਕੈਮਿਸਟਰੀ ਦੇ ਪ੍ਰੋਫੈਸਰ ਸਨ, ਕੈਮਿਸਟਰੀ ਦੇ। ਇਹ ਮੁੜ ਕੇ ਆਰੀਆ ਸਮਾਜੀ ਬਣ ਗਏ। ਭਾਈ ਵੀਰ ਸਿੰਘ ਦੀ ਸੰਗਤ ਕਰਕੇ ਮੁੜ ਕੇ ਗੁਰਮਤਿ ਨਾਲ ਜੁੜੇ। ਮੈਂ ਉਹਨਾਂ ਦੀ ਲਿਖਤ ਵਿੱਚ ਪੜ੍ਹਿਆ, ਗੁਰੂ ਰਾਮਦਾਸ ਪਾਤਸ਼ਾਹ ਦੇ ਬਚਨ ਨੇ, ਜਿਹੜਾ ਮੇਰੇ ਸਰੋਵਰ ਦੀ ਉੱਪਰ ਦੀ ਉੱਡ ਕੇ ਪੰਛੀ ਵੀ ਲੰਘ ਜਾਏਗਾ, ਮੈਂ ਉਹਨੂੰ ਵੀ ਮੁਕਤ ਕਰ ਦਿਆਂਗਾ। ਜਿਹੜਾ ਪੰਛੀ ਵੀ ਲੰਘ ਜਾਏਗਾ, ਮੈਂ ਉਹਨੂੰ ਵੀ ਮੁਕਤ ਕਰ ਦਿਆਂਗਾ। ਗੁਰੂ ਰਾਮਦਾਸ ਦਾ ਦਰ ਤਾਂ ਇੰਨਾ ਵੱਡਾ ਹੈ, ਇੱਥੇ ਇੱਕ ਝਾੜੂ ਮਾਰਦਾ ਦਾ ਨਾਂ ਹੈ ਭਾਈ ਸਾਲੋ। ਸੂਈ ਟਿਕਾਣੇ ਆ ਗਈ ਹੈ। ਝਾੜੂ ਮਾਰਦਾ ਤੇ ਮੱਧ ਪ੍ਰਦੇਸ਼ ਦਾ ਵਿਜੇ ਸੈਨ ਰਾਜਾ, ਉਹਦੇ ਘਰ ਔਲਾਦ ਨਹੀਂ ਸੀ, ਉਹਨੇ ਅਰਦਾਸ ਕੀਤੀ, ਪੁੱਤ ਆਇਆ। ਲਾਚੀ ਬੇਰੀ ਕੋਲ ਉਸ ਬੱਚੇ ਨੇ ਪੈਰ ਰੱਖਿਆ ਝਾੜੂ ਤੇ, ਤੇ ਭਾਈ ਸਾਲੂ ਕਹਿਣ ਲੱਗਾ, ਗੁੱਡੀ, ਇਹ ਗੁਰੂ ਰਾਮਦਾਸ ਦੀ ਸੇਵਾ ਦਾ ਝਾੜੂ ਹੈ, ਧੀਏ ਪੈਰ ਨਹੀਂ ਰੱਖੀਦਾ। ਅੰਦਰ ਜਾ ਕੇ ਵੇਖਿਆ ਤੰਬੂ ਤੇ ਕਾਕੇ ਤੋਂ ਕਾਕੀ ਬਣ ਗਈ। ਰਾਣੀ ਤਾਂ ਬੌਂਦਲ ਗਈ। ਕਹਿਣ ਲੱਗੀ, ਜੀ ਪੁੱਤ ਲੈ ਕੇ ਆਏ ਸਾਂ, ਕੀ ਭਾਣਾ ਵਰਤਿਆ? ਤੇ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ, ਮੇਰੇ ਸਿੱਖ ਨੇ ਕੋਈ ਬਚਨ ਤਾਂ ਨਹੀਂ ਕੀਤੇ? ਕਹਿਣ ਲੱਗੇ, ਜਿਹੜਾ ਕਾਲੇ ਕੱਪੜਿਆਂ ਵਾਲਾ ਬਾਬਾ, ਉਹਨੇ ਆਖਿਆ ਸੀ, ਗੁੱਡੀ, ਗੁਰੂ ਰਾਮਦਾਸ ਦੀ ਸੇਵਾ ਦਾ ਝਾੜੂ ਹੈ ਤੇ ਪੈਰ ਨਹੀਂ ਰੱਖੀਦਾ। ਤੇ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ, ਇਹਨੂੰ ਕਾਕਿਆਂ ਵਾਲੇ ਕੱਪੜੇ ਪਵਾ ਕੇ ਤੇ ਫਿਰ ਝਾੜੂ ਤੇ ਪੈਰ ਰਖਾਇਆ ਜੇ, ਗੁੱਡੀ ਤੋਂ ਕਾਕਾ ਹੋ ਜਾਏਗਾ। ਤੁਹਾਡਿਆਂ ਚੋਂ ਕਈਆਂ ਨੇ ਕਹਿਣਾ, ਗਿਆਨੀ ਜੀ ਹੁਣ ਜਾਂਦਿਆਂ ਜਾਂਦਿਆਂ ਕੁਫਰ ਤੋਲਣ ਲੱਗ ਪਏ ਹੋ, ਐਡਾ ਗੱਪ, ਕੁੜੀ ਤੋਂ ਮੁੰਡਾ, ਮੁੰਡੇ ਤੋਂ ਕੁੜੀ। ਮੇਰੀ ਨਹੀਂ ਤਾਕਤ, ਐਸ ਬਾਪੂ ਨੇ ਆਖਿਆ, ਨਾਰੀ ਤੇ ਜੋ ਪੁਰਖ ਕਰਾਵੇ, ਪੁਰਖਨ ਤੇ ਜੋ ਨਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਖਧਾਰੀ। ਭਾਈ ਸਾਲੋ ਗੁਰੂ ਰਾਮਦਾਸ ਦਾ ਕੋਤਵਾਲ ਹੋਇਆ, ਲਾਗੇ ਪਿੰਡ ਪੰਡੋਰੀ ਵੜੈਚ, ਇਹ ਉੱਥੋਂ ਪਾਥੀਆਂ ਉਗਰਾਹ ਕੇ ਲਿਆਉਂਦਾ। ਬੀਬੀਓ, ਇੱਕ ਟੋਕਰੀ ਪਾਥੀਆਂ ਦੀ ਇੱਕ ਪੁੱਤ। ਮੂਡ ਬਣਿਆ ਮਹਾਂਪੁਰਸ਼ਾਂ ਦਾ। ਕਹਿੰਦੇ, ਧੀਓ, ਅੱਗੇ ਇੱਕ ਪਾਥੀਆਂ ਦਾ ਟੋਕਰਾ ਤੇ ਇੱਕ ਪੁੱਤ, ਅੱਜ ਇੱਕ ਪਾਥੀ ਤੇ ਇੱਕ ਪੁੱਤ ਮਿਲੇਗਾ, ਇੱਕ ਪਾਥੀ ਤੇ ਇੱਕ ਪੁੱਤ। ਗੁਰੂ ਰਾਮਦਾਸ ਪਾਤਸ਼ਾਹ ਕਹਿਣ ਲੱਗੇ, ਸਾਲੋ, ਤੂੰ ਤਾਂ ਬੜਾ ਰੇਟ ਘਟਾ ਦਿੱਤਾ, ਬੜੇ ਸਸਤੇ ਕਰ ਦਿੱਤੇ ਨੇ। ਸ਼ਰਧਾ ਸੀ ਗੁਰਸਿੱਖ ਦੇ ਅੰਦਰ, ਕਿਉਂਕਿ ਆਪਾਂ ਪੜ੍ਹਦੇ ਹਾਂ, Trust in God and do the right। ਸ਼ਰਧਾ ਧਰਮ ਦੀ ਨੀਂਹ ਹੈ। ਕਹਿਣ ਲੱਗਾ, ਜੀ ਮਾਲ ਮਾਲਕਾਂ ਦਾ, ਸਬੂਨ ਗਰਾਂ ਦਾ ਨਾ, ਮੈਂ ਤਾਂ ਤਾਂ ਵੰਡਦਾ ਵੀ ਤੇਰੀ ਜੇਬ ਚੋਂ ਮੁੱਕਣੇ ਨਹੀਂ। ਤੇ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ, ਭਾਈ ਗੁਰਮੁਖਾ, ਜੇ ਇਹ ਗੱਲ ਹੈ ਨਾ, ਕਰੀ ਚੱਲ ਅਰਦਾਸਾਂ। ਤੁਸੀਂ ਕਿਤੇ ਅੰਮ੍ਰਿਤਸਰ ਸਾਹਿਬ ਜਾਓ, ਗੁਰੂ ਕੇ ਮਹਿਲਾਂ ਤੋਂ ਥੋੜ੍ਹਾ ਜਿਹਾ ਅੱਗੇ ਜਾਓ ਤੇ ਭਾਈ ਸਾਲੋ ਦਾ ਟੋਭਾ ਹੈ। ਅੱਜ ਵੀ ਜਿਨ੍ਹਾਂ ਦੇ ਘਰ ਸੰਤਾਨ ਨਹੀਂ, ਉੱਥੇ ਪਾਥੀਆਂ ਦੀਆਂ ਟੋਕਰੀਆਂ ਚੜ੍ਹਾਉਂਦੇ ਨੇ ਤੇ ਗੁਰੂ ਰਾਮਦਾਸ ਉਹਨਾਂ ਨੂੰ ਪੁੱਤਾਂ ਦੇ ਨਾਲ ਨਵਾਜਦਾ ਹੈ।
ਇਸ ਕਰਕੇ ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਉਸ ਗੁਰੂ ਦੇ ਲੜ ਲੱਗੋ ਜਿਨ੍ਹਾਂ ਨੇ ਸਾਨੂੰ ਮਹਾਨ ਸਿਧਾਂਤ ਦਿੱਤਾ ਕਿ ਜਿਹੜਾ ਅਸੀਂ ਕਹਿੰਦੇ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਈ ਕਹਿੰਦੇ ਜੀ ਕਿਹੜੇ ਹੁਕਮਨਾਮੇ 'ਚ ਲਿਖਿਆ? ਤੇ ਮੈਂ ਕਹਿੰਦਾ ਕਿਹੜੇ ਹੁਕਮ ਦੀ ਗੱਲ ਕਰਦਾ ਹੈਂ? ਤੂੰ ਗੁਰੂ ਰਾਮਦਾਸ ਨੂੰ ਮੰਨਦਾ? ਕਹਿੰਦੇ ਜੀ ਮੰਨਦਾ। ਤੇ ਮੈਂ ਕਿਹਾ ਜੇ ਮੰਨਦਾ ਤੇ ਗੁਰੂ ਰਾਮਦਾਸ ਸਾਨੂੰ ਪਾਤਸ਼ਾਹ ਨੇ ਆਖਿਆ ਬਾਣੀ ਗੁਰੂ, ਇਹ ਨਹੀਂ ਆਖਿਆ ਬੰਦਾ ਗੁਰੂ। ਆ ਫੂਕਾਂ ਮਰਾਉਣ ਜਾਂਦੇ ਜੇ ਨਾ ਦਰਿਆ ਦੇ ਕੰਢੇ ਤੇ, ਅਖੇ ਨਾਮ ਲੈਣ ਚੱਲੇ ਆ। ਤੇ ਮੈਂ ਕਿਹਾ ਅੰਮ੍ਰਿਤ ਤੈਨੂੰ ਅਲਰਜੀ ਕਰਦਾ? ਨਾਮ ਲੈਣ ਚੱਲੇ ਆ। ਬਾਣੀ 'ਚ ਲਿਖਿਆ ਅੰਮ੍ਰਿਤ ਪੀਵੋ, ਇਹ ਨਹੀਂ ਆਖਿਆ ਕੰਨਾਂ 'ਚ ਫੂਕਾਂ ਮਰਾਓ। ਰਾਮਦਾਸ ਸਰੋਵਰ ਨੀਕਾ ਪੜ੍ਹਿਆ ਆਪਾਂ ਹੁਣੇ। ਮੈਂ ਗੱਲ ਨੂੰ ਖਤਮ ਕਰਾਂ। ਗੁਰੂ ਰਾਮਦਾਸ ਪਾਤਸ਼ਾਹ ਦੇ ਬੋਲ ਨੇ ਨਾਟ ਨਰੈਣ ਮਹੱਲਾ ਚੌਥਾ, ਬਾਣੀ ਗੁਰੂ, ਇਹ ਨਹੀਂ ਆਖਿਆ ਬੰਦਾ ਗੁਰੂ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੇ, ਪਰਤੱਖ ਗੁਰੂ ਨਿਸਤਾਰੇ। ਜੋ ਗੁਰਬਾਣੀ ਕਹਿੰਦੀ ਹੈ ਉਹਨੂੰ ਮੰਨ, ਤੇਰੀ ਗੁਰੂ ਕਲਿਆਣ ਕਰੇਗਾ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ, ਗੁਰੂ ਕੀਆਂ ਸੰਗਤਾਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਮਾਫੀ।